ਇਸ ਟਾਈਮ ਬਠਿੰਡਾ ਦੀ ਪੁਲਿਸ ਲਾਈਨ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਗੁੰਮ ਹੋਏ ਮੋਬਾਈਲ ਜਿਹੜੇ ਰਿਕਵਰ ਕਰਕੇ ਉਹਨਾਂ ਲੋਕਾਂ ਨੂੰ ਦਿੱਤੇ ਗਏ ਨੇ ਜਿਨ੍ਹਾਂ ਦੇ ਮੋਬਾਈਲ ਜਿਹੜੇ
ਪੂਰੇ ਪੰਜਾਬ ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ। ਇਹਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਨੰਬਰ ਤੇ ਭੇਜ ਦਿਓ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਪੰਜਾਬ 'ਚ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਐਕਸ਼ਨ ਲਾਈਨ ਤੇ ਕੁੱਲ ਤੇਰਾਂ ਹਜ਼ਾਰ ਅੱਠ ਸੌ ਛੇ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਵਿੱਚੋਂ ਅੱਠ ਹਜ਼ਾਰ ਪੰਜਾਹ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜੀਆਂ ਗਈਆਂ ਹਨ, ਜਦਕਿ ਨੌ ਸੌ ਸਤਾਰਾਂ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸੰਬੰਧਿਤ ਐਸਐਸਪੀਜ਼ ਵਿਜੀਲੈਂਸ ਬਿਊਰੋ ਰੇਂਜਾਂ ਨੂੰ ਪੜਤਾਲ ਲਈ ਭੇਜੀਆਂ ਗਈਆਂ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ ਛੇ ਸੌ ਪਚਾਨਵੇਂ ਮੁਕੱਦਮਿਆਂ 'ਚ ਸੱਤ ਸੌ ਅਠੱਤਰ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਸਿਰਜਣਾ ਹੈ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
ਗੁੰਮ ਹੋਏ ਸੀ। ਇਸ ਨੂੰ ਲੈ ਕੇ ਸਾਡੇ ਨਾਲ ਤਮਾਮ ਇੱਥੇ ਲੋਕ ਮੌਜੂਦ ਹੈ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸੀ ਜਾਂ ਸਨੈਚ ਹੋਏ ਸੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਹੈ?
ਸੁਖਰਾਜ ਸਿੰਘ ਹੈ ਬਾਈ।
ਸੁਖਰਾਜ ਜੀ, ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜੇ ਗੁੰਮ ਹੋਏ ਸੀ ਮੋਬਾਈਲ ਜਾਂ ਸਨੈਚ ਕੀਤੇ ਹੋਏ ਮੋਬਾਈਲ ਸੀ, ਉਹ ਵਾਪਸ ਕੀਤੇ ਗਏ ਜਾਂ ਰਿਕਵਰ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਉਹ ਮੋਬਾਈਲ ਸੀ, ਕੀ ਕਹਿਣਾ ਚਾਹੋਗੇ?
ਵਧੀਆ ਜੀ, ਸਾਨੂੰ ਸਾਰੇ ਮੋਬਾਈਲ ਮਿਲ ਗਏ, ਜਿਵੇਂ ਕਮਾਚੇ ਉਹੋ ਜਿਹਾ ਫੋਨ ਮਿਲਿਆ, ਸਾਰੀ ਸਾਰੀ ਸਹੂਲਤ ਵਧੀਆ।
ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਬਠਿੰਡਾ ਪੁਲਿਸ ਦਾ ਇਹ?
ਨਹੀਂ, ਬਹੁਤ ਵਧੀਆ ਉਪਰਾਲਾ ਜੀ, ਮੈਂ ਧੰਨਵਾਦ ਕਹਿਣਾ ਚਾਹੁੰਦੇ ਹਾਂ ਦਿਲੋਂ। ਨਾਲੇ ਚਾਹ ਪਾਣੀ ਪਿਆਉਂਦੀ ਹੈ ਪੁਲਿਸ, ਇਹ ਇਹੋ ਜਿਹਾ ਕਿਤੇ ਆਪਾਂ ਦੇਖਿਆ ਇਹਨਾਂ ਦੇ ਫੋਨ ਲੱਭ ਕੇ ਤੇ ਨਾ ਚਾਹ ਪਾਣੀ ਪਿਆ, ਸਾਰਾ ਵਧੀਆ ਫਿਰ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਇੱਥੇ ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋਏ, ਉਹ ਵਿਅਕਤੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਕੀ ਨਾਮ ਹੈ ਜੀ?
ਕੁਲਦੀਪ ਕੌਰ ਵੀਰ ਜੀ।
ਕੁਲਦੀਪ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਨੰਦਗੜ੍ਹ ਕੋਲਡੇ ਤੋਂ ਵੀਰ ਜੀ।
ਅਹ ਜੇ ਗੱਲ ਕਰੀਏ ਅੱਜ ਬਠਿੰਡਾ ਪੁਲਿਸ ਵੱਲੋਂ ਜਾਂ ਗੁੰਮੇ ਹੋਏ ਮੋਬਾਈਲ ਜਾਂ ਸਨੈਚ ਕੀਤੇ ਮੋਬਾਈਲ ਅੱਜ ਵਾਪਸ ਕੀਤੇ ਗਏ ਆ ਰਿਕਵਰ ਕਰਾ ਕੇ ਜਿਨ੍ਹਾਂ ਦੇ ਵੀ ਗੁੰਮ ਹੋਏ ਸੀ, ਤੁਸੀਂ ਵੀ ਪਹੁੰਚੇ ਹੋ ਆਪਦਾ ਮੋਬਾਈਲ ਲੈਣ, ਕਿਵੇਂ ਦੇਖਦੇ ਹੋ ਇਹ ਉਪਰਾਲੇ ਨੂੰ ਬਠਿੰਡਾ ਪੁਲਿਸ ਦੇ?
ਵਧੀਆ ਵੀਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਗਰੀਬਾਂ ਦੇ ਫੋਨ ਲੱਭ ਕੇ ਦਿੱਤੇ ਹੈਗੇ। ਵਧੀਆ ਵੀਰ ਜੀ।
ਤੁਹਾਡਾ ਕਿਹੜਾ ਮੋਬਾਈਲ ਸੀ?
ਮੇਰਾ ਵੀਵੋ ਦਾ ਫੋਨ ਸੀਗਾ ਵੀਰ ਜੀ।
ਤੇ ਉਸ ਤਰ੍ਹਾਂ ਹੀ ਮਿਲਿਆ ਜਿਸ ਤਰ੍ਹਾਂ ਗੁੰਮ ਹੋਇਆ?
ਹਾਂ, ਉਸ ਤਰ੍ਹਾਂ ਹੀ ਮਿਲਿਆ ਵੀਰ ਜੀ।
ਅੱਛਾ, ਗੁੰਮ ਹੋਇਆ ਸੀ ਕਿ ਤੁਹਾਡਾ ਸਨੈਚ ਹੋਇਆ ਸੀ ਮੋਬਾਈਲ?
ਨਹੀਂ, ਘਰੋਂ ਚੱਕਿਆ ਗਿਆ ਸੀ ਵੀਰ ਜੀ।
ਅੱਛਾ, ਘਰੋਂ ਚੱਕਿਆ ਗਿਆ।
ਘਰੋਂ ਚੱਕਿਆ ਗਿਆ ਸੀਗਾ, ਇੱਕ ਸਾਲ ਹੋ ਗਿਆ ਸੀਗਾ, ਸਾਲ ਬਾਅਦ ਮੇਰਾ ਫੋਨ ਮਿਲ ਗਿਆ ਵੀਰ ਜੀ। ਉਮੀਦ ਹੈ ਨਹੀਂ ਸੀਗੀ ਪਰ ਮਿਲ ਗਿਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਮੇਰਾ ਫੋਨ ਲੱਭ ਕੇ ਦਿੱਤਾ।
ਵੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਬਹੁਤ ਖੁਸ਼ੀ ਹੈ ਵੀਰ ਜੀ, ਬਹੁਤ।
ਜਿਨ੍ਹਾਂ ਵਿਅਕਤੀਆਂ ਦੇ ਜਿਹੜੇ ਗੁੰਮ ਹੋਏ ਸੀ ਮੋਬਾਈਲ ਜਾਂ ਸਨੈਚ ਹੋਏ ਸੀ ਮੋਬਾਈਲ, ਉਹ ਬਠਿੰਡਾ ਪੁਲਿਸ ਵੱਲੋਂ ਜਿਹੜੇ ਰਿਕਵਰ ਕਰਕੇ ਦਿੱਤੇ ਗਏ ਆ। ਹੋਰ ਵੀ ਸਾਡੇ ਨਾਲ ਇੱਥੇ ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਜਗਤਾਰ ਸਿੰਘ ਬਾਈ।
ਜਗਤਾਰ ਜੀ, ਬਠਿੰਡਾ ਪੁਲਿਸ ਵੱਲੋਂ ਜਿਹੜੇ ਮੋਬਾਈਲ ਗੁੰਮ ਹੋਏ ਸੀ ਜਾਂ ਸਨੈਚ ਕੀਤੇ ਹੋਏ ਸੀ ਕਈ ਵਿਅਕਤੀਆਂ ਵੱਲੋਂ, ਉਹ ਰਿਕਵਰ ਕਰਾ ਕੇ ਦਿੱਤੇ ਗਏ ਆ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ?
ਬਹੁਤ ਵਧੀਆ ਹੈਗਾ ਜੀ, ਬਹੁਤ ਵਧੀਆ ਹੈ। ਸਾਨੂੰ ਤਾਂ ਆਸ ਹੀ ਨਹੀਂ ਸੀ ਵੀ ਮਿਲ ਜੂਗਾ ਜੀ।
ਅੱਛਾ, ਕਿਹੜਾ ਮੋਬਾਈਲ ਸੀ ਤੁਹਾਡਾ?
ਆਪਣਾ ਜੀ ਉਹ ਆ- ਦੂਜਾ ਸੀਗਾ, ਬੇਟੇ ਨੂੰ ਪਤਾ ਨਾ ਆਇਆ ਜੀ।
ਅੱਛਾ, ਕਿੰਨੇ ਟਾਈਮ ਦਾ ਗੁੰਮ ਹੋਇਆ ਸੀ?
ਆਪਣਾ ਜੀ ਸਾਲ ਹੋ ਗਿਆ ਸੀਗਾ ਜੀ, ਸਾਲ ਬਾਅਦ ਮਿਲਿਆ ਜੀ।
ਤੇ ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਹਾਡਾ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਮੋਬਾਈਲ ਤੁਹਾਨੂੰ ਵਾਪਸ ਦਿੱਤਾ ਹੈ?
ਬਹੁਤ ਬਹੁਤ ਧੰਨਵਾਦ ਜੀ ਪੁਲਿਸ ਦਾ ਜੀ।
ਬਿਲਕੁਲ ਜੀ ਬਿਲਕੁਲ, ਬਠਿੰਡਾ ਪੁਲਿਸ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ। ਇੱਥੇ ਜਿਹੜੇ ਵੱਖ-ਵੱਖ ਜਗ੍ਹਾ ਤੋਂ ਇੱਥੇ ਪਹੁੰਚੇ ਹੋਏ ਲੋਕ ਹੈ, ਕੁਝ ਹੋਰ ਵੀ ਸਾਡੇ ਨਾਲ ਇੱਥੇ ਵਿਅਕਤੀ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਬਠਿੰਡਾ ਪੁਲਿਸ ਦਾ, ਜਿਵੇਂ ਗੁੰਮ ਹੋਏ ਮੋਬਾਈਲ ਅੱਜ ਵਾਪਸ ਕੀਤੇ ਗਏ ਉਹਨਾਂ ਵਿਅਕਤੀਆਂ ਨੂੰ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਵੀਰੇ।
ਕਦੋਂ ਗੁੰਮ ਹੋਇਆ ਸੀ ਤੁਹਾਡਾ ਮੋਬਾਈਲ?
ਹੋ ਗਏ ਤਿੰਨ ਚਾਰ ਮਹੀਨੇ।
ਤੇ ਕਿਹੜੀ ਕੰਪਨੀ ਦਾ ਸੀ?
ਵੀਵੋ ਦਾ।
ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਤੁਹਾਨੂੰ ਰਿਕਵਰ ਕਰਕੇ ਮੋਬਾਈਲ ਵਾਪਸ ਦਿੱਤਾ ਗਿਆ?
ਬਹੁਤ ਵਧੀਆ ਵੀਰੇ, ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਬਿਲਕੁਲ ਜੀ ਬਿਲਕੁਲ, ਬਠਿੰਡਾ ਪੁਲਿਸ ਦਾ ਇੱਥੇ ਧੰਨਵਾਦ ਕੀਤਾ ਜਾ ਰਿਹਾ ਹੈ। ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਜਿਹੜੇ ਗੁੰਮ ਹੋਏ ਸੀ, ਉਹਨਾਂ ਨੂੰ ਅੱਜ ਵਾਪਸ ਮਿਲ ਚੁੱਕੇ ਆ। ਤੇ ਸਾਡੇ ਨਾਲ ਹੋਰ ਵੀ ਇੱਥੇ ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ?
ਹਰਵੰਸ ਸਿੰਘ ਜੀ।
ਹਰਵੰਸ ਜੀ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਬਠਿੰਡਾ ਪੁਲਿਸ ਦਾ, ਜਿਹੜੇ ਮੋਬਾਈਲ ਗੁੰਮ ਹੋਏ ਸੀ ਜਾਂ ਕਿਸੇ ਵਿਅਕਤੀਆਂ ਦੇ ਜਾਂ ਸਨੈਚ ਹੋਏ ਸੀ, ਉਹ ਵਾਪਸ ਰਿਕਵਰ ਕਰਾ ਕੇ ਬਠਿੰਡਾ ਪੁਲਿਸ ਵੱਲੋਂ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਉਪਰਾਲਾ ਇਹਨਾਂ ਦਾ ਕੀਤਾ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਫੋਨ ਆਪਣਾ ਦਵਾਤਾ।
ਅੱਛਾ, ਕਿਹੜਾ ਮੋਬਾਈਲ ਸੀ ਤੁਹਾਡਾ?
ਲੌਕੀ ਦਾ।
ਤੇ ਕਿੰਨੇ ਦਾ ਸੀ ਮੋਬਾਈਲ?
ਦਸ ਹਜ਼ਾਰ ਦਾ ਲੈਤਾ ਸੀ।
ਅੱਛਾ, ਹੁਣੇ ਹੀ ਦੋ ਤਿੰਨ ਮਹੀਨੇ ਤੋਂ ਹੀ ਗੁੰਮ
ਹਾਂ ਹਾਂ ਹਾਂ, ਦੋ ਤਿੰਨ ਮਹੀਨੇ ਤੇ ਗੁੰਮਿਆ ਸੀਗਾ। ਉਹਨੇ ਗਾਂਹ ਚਾਰ ਹਜ਼ਾਰ ਦਾ ਵੀ ਦਿੱਤਾ ਸੀ। ਇਹਨਾਂ ਨੇ ਆਪਣਾ ਨਾਲ ਦੀ ਨਾਲ ਕਾਰਵਾਈ ਕਰਕੇ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਆਪਣਾ ਕਰਤਾ ਸੀ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਿਲਕੁਲ ਜੀ ਬਿਲਕੁਲ, ਹੋਰ ਵੀ ਸਾਡੇ ਨਾਲ ਇੱਥੇ ਵੱਖ-ਵੱਖ ਜਗ੍ਹਾ ਤੋਂ ਆਏ ਲੋਕ ਮੌਜੂਦ ਹੈ ਜਿਨ੍ਹਾਂ ਦਾ ਅੱਜ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਕੇ ਵਾਪਸ ਦਵਾਇਆ ਗਿਆ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਅੱਜ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਰਿਕਵਰ ਕਰਾ ਕੇ ਜਿਨ੍ਹਾਂ ਵਿਅਕਤੀਆਂ ਦੇ ਸੀ ਉਹਨਾਂ ਨੂੰ ਵਾਪਸ ਦਿੱਤੇ ਗਏ, ਤੁਹਾਡਾ ਵੀ ਮੋਬਾਈਲ ਅੱਜ ਮਿਲਿਆ, ਕੀ ਕਹਿਣਾ ਚਾਹੋਗੇ?
ਨਾਲ ਆਇਆ ਸੀਗਾ ਜੀ, ਕਿਸੇ ਮੁੰਡੇ ਦਾ ਫੋਨ ਡਿੱਗਿਆ ਸੀ, ਉਹਨਾਂ ਦਾ ਫੋਨ ਫੜਿਆ ਜੀ।
ਚਲੋ, ਉਹਨਾਂ ਨੂੰ ਮਿਲ ਗਿਆ ਅੱਜ ਫੋਨ?
ਹਾਂਜੀ ਹਾਂਜੀ, ਮਿਲ ਗਿਆ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਹੋਇਆ ਜੀ, ਬਠਿੰਡਾ ਪੁਲਿਸ ਦਾ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ ਬਿਲਕੁਲ, Bathinda Police ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ। ਇੱਥੇ ਬਾਈ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਤਨ ਸਿੰਘ ਹੰਦ।
ਅੱਛਾ, Bathinda Police ਵੱਲੋਂ ਅੱਜ ਜਿਹੜੇ ਮੋਬਾਈਲ ਗੁੰਮ ਹੋਏ ਸੀ ਜਾਂ ਸਨੈਚ ਕੀਤੇ ਗਏ ਸੀ ਕਈਆਂ ਵਿਅਕਤੀਆਂ ਵੱਲੋਂ, ਉਹ ਰਿਕਵਰ ਕਰਾ ਕੇ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਬਈ ਧੰਨਵਾਦ ਜੀ punjab ਪੁਲਿਸ ਦਾ। ਮੇਰਾ ਫੋਨ ਡਿੱਗ ਪਿਆ ਸੀ, ਮੈਨੂੰ ਦਬਾਤਾ ਜੀ, ਧੰਨਵਾਦ ਕਰ।
ਕਿੰਨੇ ਦਿਨ ਪਹਿਲਾਂ ਡਿੱਗਿਆ ਸੀ ਤੁਹਾਡਾ ਤੇ ਹੁਣ ਤੁਹਾਨੂੰ ਮਿਲ ਗਿਆ, ਤਾਂ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਮੇਰਾ ਹਫ਼ਤਾ ਕੁ ਪਹਿਲਾਂ ਡਿੱਗਿਆ ਸੀ। ਹਾਂਜੀ, ਕੁਝ ਵਧੀਆ ਲੱਗ ਰਿਹਾ ਜੀ, ਚੰਗਾ ਵਧੀਆ।
ਕੁਝ ਹੋਰ ਵੀ ਸਾਡੇ ਨਾਲ ਇੱਥੇ ਵਿਅਕਤੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਨਛੱਤਰ ਸਿੰਘ ਜੀ।
ਨਛੱਤਰ ਜੀ, Bathinda Police ਵੱਲੋਂ ਜਿਹੜੇ ਮੋਬਾਈਲ ਗੁੰਮ ਹੋਏ ਸੀ ਜਾਂ ਸਨੈਚ ਕੀਤੇ ਸੀ, ਉਹ ਰਿਕਵਰ ਕਰਕੇ ਉਸੇ ਲੋਕਾਂ ਨੂੰ ਦਿੱਤੇ ਗਏ ਆ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ ਜੀ।
ਅੱਛਾ, ਤੁਹਾਡਾ ਕਿਹੜਾ ਮੋਬਾਈਲ ਸੀ?
ਵੀਵੋ ਵਾਲਾ ਜੀ।
ਅੱਛਾ, ਕਦੋਂ ਗੁੰਮ ਹੋਇਆ ਸੀ ਤੁਹਾਡਾ ਮੋਬਾਈਲ ਤੇ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਉੱਨੀ ਤਰੀਕ ਦਾ ਜੀ। ਮਹਿਸੂਸ ਤਾਂ ਹੋਣਾ ਹੀ ਹੈ, ਵਧੀਆ ਹੋ ਰਿਹਾ ਕਿਉਂ ਮਸਾਂ ਮਿਹਨਤ ਕਰਕੇ ਬਣਾਇਆ ਸੀਗਾ ਜੀ।
ਕੀ ਕਹਿਣਾ ਚਾਹੋਗੇ ਜਿਹੜਾ Bathinda Police ਦਾ ਇਹ ਉਪਰਾਲਾ ਹੈ?
ਬਹੁਤ ਚੰਗੀ ਗੱਲ ਹੈ ਜੀ Bathinda Police ਵਾਸਤੇ ਜੀ। ਬਸ ਇੰਨਾ ਹੀ ਕਹਿਣਾ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਉਹ ਲੋਕ ਜਿਨ੍ਹਾਂ ਦੇ ਜਿਹੜੇ ਮੋਬਾਈਲ ਗੁੰਮ ਹੋਏ ਸੀ ਅਤੇ ਬਠਿੰਡਾ ਦੇ ਜਿਹੜੇ ਲੋਕ ਇੱਥੇ ਪਹੁੰਚੇ ਸੀ ਆਪਣਾ ਆਪਣਾ ਮੋਬਾਈਲ ਲੈਣ ਲਈ, ਉਹਨਾਂ ਦੇ ਚਿਹਰਿਆਂ ਤੇ ਜਿਹੜੀ ਕਾਫੀ ਖੁਸ਼ੀ ਦੀ ਜਿਹੜੀ ਲਹਿਰ ਪਾਈ ਜਾ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ Bathinda Police ਦਾ ਇਹ ਬਹੁਤ ਵਧੀਆ ਉਪਰਾਲਾ ਹੈ, ਅਸੀਂ Bathinda Police ਦਾ ਜਿਹੜਾ ਧੰਨਵਾਦ ਕਰਦੇ ਹਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।